ਅਸੰਖ ਦਾਤਾਰ।
ਅਣਗਿਣਤ ਪ੍ਰਕਾਰ ਦੇ ਦਾਤੇ ਹਨ। ਧੰਨ ਗੁਰੂ ਗਰੀਬ ਨਵਾਜ ਜੀ ਨੇ ਆਸਾ ਜੀ ਦੀ ਵਾਰ ਦੇ ਵਿੱਚ ਸਤੀਆ ਮਨ ਸੰਤੋਖ ਉਪਜੈ ਦੇਣਾ ਕੈ ਵਿਚਾਰ, ਦੇ ਦੇ ਮੰਗੇ ਸਹਸਾ ਗੁਣਾ ਸੋਭ ਕਰੇ ਸੰਸਾਰ। ਇਹ ਚਾਰ ਪ੍ਰਕਾਰ ਦੇ ਦਾਤੇ ਕਥਨ ਕੀਤੇ ਹਨ। ਪਹਿਲੇ ਉਹ ਹਨ ਜੋ ਦਾਨ ਦਿੱਤਾ, ਮਨ ਵਿੱਚ ਸੰਤੋਖ ਰੱਖਿਆ, ਉਹਦੇ ਬਦਲੇ ਕੁਝ ਇੱਛਾ ਨਾ ਕੀਤੀ ਕਿਆ ਮੈਨੂੰ ਮਿਲੇ। ਦੂਜੇ ਉਹ ਹਨ ਇੱਕ ਵਾਰੀ ਦਾਨ ਦਿੱਤਾ, ਅੱਗੇ ਚ ਵਿਚਾਰਦੇ ਰਹਿਣਾ ਹੁਣ ਕੀ ਦਈਏ, ਵਿਚਾਰ 'ਚ ਲੱਗੇ ਰਹਿਣਾ। ਤੀਜੇ ਪ੍ਰਕਾਰ ਦੇ ਉਹ ਹਨ ਦਾਨ ਤਾਂ ਥੋੜਾ ਦੇਣਾ, ਫਲ ਦੀ ਬਹੁਤੀ ਇੱਛਾ ਹੋਣੀ। ਸੋ ਧੇਲੀ ਦੇ ਕੇ ਹਵੇਲੀ ਮੰਗ ਲੈਣੀ, ਗੰਢਾ ਦੇ ਕੇ ਸੰਢਾ ਮੰਗ ਲੈਣਾ। ਇਸ ਤਰ੍ਹਾਂ ਇਹ ਤੀਜੇ ਪ੍ਰਕਾਰ ਦੇ ਹਨ। ਸੋ ਸੇਵਾ ਥੋਰੀ ਮੰਗਨ ਬਹੁਤਾ। ਸੋ ਅਹਿਰਣ ਦੀ ਚੋਰੀ ਕਰੇ ਸੂਈ ਕਰਦੀ ਦਾਨ, ਕੋਠੇ ਚੜ੍ਹ ਕੇ ਵੇਖਦੀ ਕਿੱਧਰੋਂ ਆਉਣ ਬਿਬਾਨ। ਇਹ ਤੀਜੇ ਪ੍ਰਕਾਰ ਦੇ ਆ। ਚੌਥੇ ਹਨ ਸੋਭ ਕਰੇ ਸੰਸਾਰ। ਦਾਨ ਤਾਂ ਥੋੜਾ ਦੇਣਾ, ਥੋੜੇ ਜਿਹੇ ਲੋਕਾਂ ਨੂੰ ਪ੍ਰਸ਼ਾਦਾ ਛਕਾ ਦੇਣਾ ਔਰ ਪੱਤਣਾ ਬਹੁਤ ਜ਼ਿਆਦਾ ਖਿਲਾਰ ਦੇਣੀਆਂ ਕਿ ਲੋਕ ਆਖਣਗੇ ਬੱਲੇ ਬੱਲੇ ਬੜਾ ਵੱਡਾ ਜੱਗ ਕੀਤਾ ਇਹਨੇ। ਮਸ਼ਹੂਰੀਆਂ ਬਹੁਤੀਆਂ ਕਰ ਦੇਣੀਆਂ ਸੋਸ਼ਲ ਮੀਡੀਆ ਤੇ ਜਾਂ ਅਖਬਾਰਾਂ ਆਦਿਕਾਂ 'ਚ, ਮੀਡੀਆ ਦੇ ਉੱਪਰ ਕਿ ਬੜਾ ਦਾਨ ਦਿੰਦਾ। ਤਿੰਨ ਚਾਰ ਜਾਣੇ ਰਲ ਕੇ ਸੋ ਇੱਕ ਰੋਗੀ ਨੂੰ ਕੇਲਾ ਖਵਾਉਣ ਡਏ ਸੀ, ਫੋਟੋ ਖਿੱਚ ਕੇ ਪਾਤੀ ਵੀ ਲੈ ਜੀ ਇਹ ਦਾਨ ਕਰ ਰਹੇ ਆ, ਇਹਨੂੰ ਜਾ ਕੇ ਸਹਾਇਤਾ ਕੀਤੀ ਹੈ, ਫਲ ਛਕਾਏ ਆ। ਸੋ ਇਸ ਪ੍ਰਕਾਰ ਅਸੰਖ ਹੀ ਦਾਤ ਆਰ ਦਾਤਾ ਨੂੰ ਪ੍ਰਾਪਤ ਕਰਨ ਵਾਲੇ ਹਨ। ਅਣਗਿਣਤ ਹੀ ਦਾਨ ਦੇਣ ਦੇ ਫਲ ਹਨ। ਅਣਗਿਣਤ ਪ੍ਰਕਾਰ ਦੀਆਂ ਦਾਨ ਦੇਣ ਦੀਆਂ ਵਿਧੀਆਂ ਹਨ। ਅਣਗਿਣਤ ਪ੍ਰਕਾਰ ਦੇ ਗ੍ਰੰਥ ਦਾਨ ਦਾ ਕਥਨ ਕਰਨ ਵਾਲੇ ਹਨ। ਲੋਕ ਕਹਿਣ ਕਿ ਇਹ ਦਾਨੀ ਹੈ ਤੇ ਦੁਨੀਆ ਵਿੱਚ ਜਸ ਮਾਣ ਹੋਵੇ। ਗੁਰੂ ਕੇ ਪਿਆਰਿਓ, ਇਸ ਪ੍ਰਕਾਰ ਅਨੇਕਾਂ ਪ੍ਰਕਾਰ ਦੇ ਨਾਲ ਲੋਕਾਂ ਦੇ ਵਿੱਚ ਮਸ਼ਹੂਰੀ ਕਰਦੇ ਆ ਕਿ ਸਾਡੀ ਸ਼ੋਭਾ ਹੋਵੇ। ਪਰ ਇਹਨਾਂ ਸਾਰੇ ਦਾਤਿਆਂ ਦੇ ਨਾਲੋਂ ਵੱਡਾ ਦਾਤਾ ਕਿਹੜਾ? ਪਰਮੇਸ਼ਰ ਹੈ। ਜੋ ਐਸਾ ਦਾਤਾ ਨਹੀਂ, ਉਹ ਵੱਡਾ ਦਾਤਾ ਹੈ, ਉਹ ਕਿਸੇ ਦਾ ਮੰਗਤਾ ਨਹੀਂ ਹੈ, ਸਗੋਂ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਦਾਤਾ ਹੈ। ਅਕਿਰਤ ਘੜਾਂ ਨੂੰ ਪਾਲਦਾ ਪ੍ਰਭ ਨਾਨਕ ਸਦ ਬਖਸ਼ੰਦ।